ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ eat sada khana ਚੈਨਲ ਵਿੱਚ। ਅੱਜ ਅਸੀਂ ਤੁਹਾਨੂੰ ਘਰ ਵਿੱਚ ਹੀ ਜੂਸੀ ਤੇ ਕ੍ਰਿਸਪੀ ਜਿਹੀਆਂ ਜਲੇਬੀਆਂ ਬਣਾਉਣਾ ਸਿਖਾਵਾਂਗੇ। ਪਰ ਉਹ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇਹਨਾਂ ਜਲੇਬੀਆਂ ਨੂੰ ਘਰ 'ਚ ਬਣਾਉਣਾ ਬਹੁਤ ਹੀ ਆਸਾਨ ਹੈ, ਬਹੁਤ ਹੀ ਆਸਾਨੀ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਦੱਸਿਆ। ਪਰ ਜਲੇਬੀਆਂ ਸਾਡੀਆਂ ਉਦੋਂ ਹੀ ਸਹੀ ਬਣਨਗੀਆਂ ਜਦੋਂ ਅਸੀਂ ਬਰਤਨ ਵੀ ਸਹੀ ਲਵਾਂਗੇ। ਸਾਨੂੰ ਇੱਥੇ ਬਰਤਨ ਬਿਲਕੁਲ ਹੀ ਫਲੈਟ ਲੈਣਾ ਹੈ। ਸਾਨੂੰ ਗੁਲਾਈ ਦੇ ਵਿੱਚ ਕੋਈ ਵੀ ਫਰਾਈ ਪੈਨ ਨਹੀਂ ਲੈਣਾ ਹੈ। ਸਾਨੂੰ ਬਿਲਕੁਲ ਨੀਚੇ ਤੋਂ ਫਲੈਟ ਬਰਤਨ ਲੈਣਾ ਹੈ ਔਰ ਇਸ ਦੇ ਵਿੱਚ ਆਇਲ ਵੀ ਘੱਟ ਪਾਉਣਾ ਹੈ ਤਾਂ ਜੋ ਜਲੇਬੀਆਂ ਫੈਲਣ ਨਾ। ਹੁਣ ਅਸੀਂ ਇੱਕ ਬਾਉਲ ਦੇ ਵਿੱਚ 2 ਕੱਪ ਮੈਦੇ ਲਈ ਲੈਣੇ ਹੈ ਤੇ ਇੱਕ ਛੋਟਾ ਚਮਚ ਬੇਕਿੰਗ ਪਾਊਡਰ ਲੈਣਾ ਹੈ। ਇਹਨਾਂ ਮਿਸ਼ਰਣ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਹੈ। ਜਦੋਂ ਇਹ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਹਿਲਾ ਲਾਂਗੇ, ਅਸੀਂ ਇਹਦੇ ਵਿੱਚ ਖੱਟਾ ਦਹੀਂ ਐਡ ਕਰਾਂਗੇ ਅੱਧੀ ਕੌਲੀ ਔਰ ਇਹਨੂੰ ਵੀ ਅਸੀਂ ਫਿਰ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਔਰ ਜਿੰਨਾ ਜਿੰਨਾ ਸਾਨੂੰ ਪਾਣੀ ਦੀ ਰਿਕੁਆਇਰਮੈਂਟ ਹੋਏਗੀ, ਜ਼ਰੂਰਤ ਹੋਏਗੀ, ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਜਾਵਾਂਗੇ। ਇੱਥੇ ਮੈਂ ਮੈਦੇ ਵਾਲੀ ਕੌਲੀ ਦੇ ਹੀ ਮੈਜ਼ਰਮੈਂਟ ਨਾਲ ਪਾਣੀ ਲਿੱਤਾ ਹੈ। ਇਹਦੇ ਵਿੱਚ ਮੈਂ ਇੱਕ ਕੌਲੀ ਭਰ ਕੇ ਪਾਣੀ ਲਿੱਤਾ ਹੈ। ਤਾਂ ਤੁਸੀਂ ਦੇਖਣਾ ਕਿ ਕਿੰਨਾ ਕੁ ਪਾਣੀ ਸਾਡਾ ਇਸ ਦੇ ਵਿੱਚ ਬੈਟਰ 'ਚ ਲੱਗੇਗਾ। ਤੇ ਅਸੀਂ ਇਹਨੂੰ ਹੌਲੀ ਹੌਲੀ ਨਾਲ ਇੱਦਾਂ ਵਿਸਕ ਕਰਦੇ ਜਾਣਾ ਹੈ ਤਾਂ ਜੋ ਕਿ ਕੋਈ ਵੀ ਗੱਠ ਇਹਦੇ ਵਿੱਚ ਨਾ ਰਹਿ ਜਾਵੇ ਆਟੇ ਦੇ ਵਿੱਚ, ਤਾਂ ਜੋ ਜਲੇਬੀਆਂ ਬਣਾਉਣ 'ਚ ਮੁਸ਼ਕਿਲ ਨਾ ਆਵੇ। ਬੈਟਰ ਬਹੁਤ ਹੀ ਸਮੂਥ ਹੋਣਾ ਚਾਹੀਦਾ ਹੈ ਤੇ ਇਹਨੂੰ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਹਿਲਾਉਂਦੇ ਹੋਏ ਇੱਦਾਂ ਨਾਲ ਜਾਣਾ ਹੈ। ਬੈਟਰ ਦੇ ਵਿੱਚ ਹਰੇਕ ਚੀਜ਼ ਨੂੰ ਤੁਸੀਂ ਬਹੁਤ ਹੀ ਤਰੀਕੇ ਨਾਲ ਮੈਜ਼ਰ ਕਰਕੇ ਪਾਉਣਾ ਹੈ, ਜਿੱਦਾਂ ਵੀਡੀਓ ਦੇ ਵਿੱਚ ਦਿਖਾਇਆ ਹੈ। ਸਾਡਾ ਇਸ ਬੈਟਰ ਦੇ ਵਿੱਚ ਪੌਣਾ ਕੌਲੀ ਹੀ ਪਾਣੀ ਦੀ ਲੱਗੀ ਹੈ ਔਰ ਇਸ ਬੈਟਰ ਨੂੰ ਅਸੀਂ ਇੰਨੀ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਹੈ ਕਿ ਇਹ ਬਹੁਤ ਹੀ ਸਮੂਥ ਬਣ ਜਾਵੇ, ਇਹਦੇ ਵਿੱਚ ਕੋਈ ਵੀ ਗੱਠ ਨਾ ਰਵੇ। ਦੇਖੋ, ਹੁਣ ਸਾਡਾ ਬੈਟਰ ਨਾ ਹੀ ਜ਼ਿਆਦਾ ਪਤਲਾ ਹੈ ਤੇ ਨਾ ਹੀ ਜ਼ਿਆਦਾ ਗਾੜਾ ਹੈ। ਜਲੇਬੀਆਂ ਦਾ ਇਹ ਬੈਟਰ ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੋ ਗਿਆ ਹੈ। ਦੇਖੋ, ਇੱਕ ਵਾਰੀ ਮੈਂ ਤੁਹਾਨੂੰ ਇਹ ਕੋਲ ਤੋਂ ਵੀ ਦਿਖਾ ਰਹੀ ਹਾਂ। ਫਿਰ ਅਸੀਂ ਇੱਕ ਪਲਟੇ ਦੇ ਵਿੱਚ ਫਿੰਗਰ ਨਾਲ ਚੈੱਕ ਕਰਾਂਗੇ ਕਿ ਸਾਡਾ ਬੈਟਰ ਜ਼ਿਆਦਾ ਪਤਲਾ ਜਾਂ ਜ਼ਿਆਦਾ ਗਾੜਾ ਤਾਂ ਨਹੀਂ ਹੈ। ਦੇਖੋ, ਬਿਲਕੁਲ ਹੀ ਬੈਟਰ ਬਹੁਤ ਵਧੀਆ ਬਣਿਆ ਹੈ। ਹੁਣ 10 ਮਿੰਟ ਲਈ ਇਸ ਬੈਟਰ ਨੂੰ ਅਸੀਂ ਰੈਸਟ ਕਰਨ ਲਈ ਰੱਖਾਂਗੇ ਔਰ ਦੂਜੇ ਪਾਸੇ ਅਸੀਂ ਇੱਕ ਪੈਨ ਦੇ ਵਿੱਚ 2 ਕੌਲੀਆਂ ਪਾਣੀ ਦੀਆਂ ਪਾਵਾਂਗੇ ਔਰ ਨਾਲ ਹੀ ਉਹਦੇ ਵਿੱਚ 2 ਕੌਲੀਆਂ ਖੰਡ ਦੀਆਂ ਐਡ ਕਰ ਦੇਵਾਂਗੇ, ਕਿਉਂਕਿ ਹੁਣ ਅਸੀਂ ਇੱਥੇ ਜਲੇਬੀਆਂ ਦੇ ਲਈ ਬਣਾਵਾਂਗੇ ਚਾਸ਼ਨੀ, ਜਿਹਦੇ ਵਿੱਚ ਅਸੀਂ ਆਪਣੀਆਂ ਜਲੇਬੀਆਂ ਨੂੰ ਡਿਪ ਕਰਾਂਗੇ। ਹੁਣ ਅਸੀਂ ਇਸ ਦੇ ਵਿੱਚ 2 ਕੌਲੀ ਪਾਣੀ ਤੇ 2 ਕੌਲੀ ਹੀ ਅਸੀਂ ਇੱਥੇ ਚੀਨੀ ਦੇ ਲਿੱਤੇ ਹਨ।
ਤੇ ਇਹਨਾਂ ਨੂੰ ਅਸੀਂ ਹੁਣ ਇੱਥੇ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ ਤੇ ਇਹਦੇ ਵਿੱਚ ਅਸੀਂ ਆਪਣੀ ਇਲਾਇਚੀ ਨੂੰ ਕੁੱਟ ਕੇ ਐਡ ਕਰਾਂਗੇ। ਇੱਥੇ ਮੈਂ ਦੋ ਇਲਾਇਚੀਆਂ ਨੂੰ ਚੰਗੀ ਤਰ੍ਹਾਂ ਨਾਲ ਕੁੱਟ ਕੇ ਐਡ ਕੀਤਾ ਹੈ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਔਰੇਂਜ ਕਲਰ ਨੂੰ ਐਡ ਕਰਾਂਗੇ ਤਾਂ ਜੋ ਕਿ ਜਲੇਬੀਆਂ ਦਾ ਰੰਗ ਹੈ ਜਿਹੜਾ ਉਹ ਸੁਨਹਿਰੀ ਹੋ ਸਕੇ। ਤੇ ਇੱਥੇ ਅਸੀਂ ਉਹਨੂੰ ਐਡ ਕਰਾਂਗੇ। ਬਿਲਕੁਲ ਹੀ ਅਸੀਂ ਕਲਰ ਨੂੰ ਬਹੁਤ ਹੀ ਘੱਟ ਮਾਤਰਾ ਵਿੱਚ ਐਡ ਕਰਨਾ ਹੈ ਤੇ ਬਸ ਫਿਰ ਅਸੀਂ ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਨਾਲ ਉਬਲਣ ਲਈ ਰੱਖਣਾ ਹੈ ਤਾਂ ਜੋ ਕਿ ਇਹਦੀ ਚਾਸ਼ਨੀ ਬਿਲਕੁਲ ਹੀ ਬਣ ਕੇ ਗਾੜ੍ਹੀ ਜਿਹੀ ਤਿਆਰ ਹੋ ਜਾਵੇ। ਅਸੀਂ ਫਿੰਗਰ ਨਾਲ ਚੈੱਕ ਕਰਾਂਗੇ ਇੱਦਾਂ, ਜਦੋਂ ਤੱਕ ਇਹ ਤਾਰ ਨਹੀਂ ਬਣ ਜਾਂਦੀ ਉਦੋਂ ਤੱਕ ਅਸੀਂ ਚਾਸ਼ਨੀ ਨੂੰ ਹਿਲਾਉਂਦੇ ਜਾਵਾਂਗੇ। ਦੂਜੇ ਪਾਸੇ ਸਾਡਾ ਬੈਟਰ ਵੀ ਫਰਮੈਂਟ ਹੋ ਚੁੱਕਿਆ ਹੈ। ਦੇਖੋ ਕਿੰਨਾ ਹੀ ਸਮੂਥ ਬੈਟਰ ਹੈ ਜਿਹੜਾ ਕਿ 10-15 ਮਿੰਟ ਬਾਅਦ ਹੀ ਚੰਗੀ ਤਰ੍ਹਾਂ ਨਾਲ ਸਮੂਥ ਹੋ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇੱਕ ਗਲਾਸ ਲਵਾਂਗੇ ਤੇ ਉਹਦੇ ਨਾਲ ਹੀ ਅਸੀਂ ਇੱਦਾਂ ਦਾ ਇੱਕ ਪੋਲੀਥੀਨ ਲਵਾਂਗੇ। ਜਿਹਦੇ ਕੋਲ ਜਲੇਬੀਆਂ ਬਣਾਉਣ ਦੇ ਲਈ ਕੋਈ ਸਾਧਨ ਨਹੀਂ ਹੈ, ਉਹ ਇਸ ਪੋਲੀਥੀਨ ਨਾਲ ਵੀ ਬਣਾ ਸਕਦਾ ਹੈ। ਬਹੁਤ ਹੀ ਆਸਾਨੀ ਨਾਲ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ। ਬਹੁਤ ਹੀ ਸਮੂਥ ਜਿਹਾ ਬੈਟਰ ਹੈ ਜਿਹੜਾ ਇਹ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਔਰ ਬਹੁਤ ਹੀ ਕ੍ਰਿਸਪੀ ਤੇ ਜੂਸੀਆਂ ਜਲੇਬੀਆਂ ਇਹ ਅਸੀਂ ਪੋਲੀਥੀਨ ਨਾਲ ਕੱਢ ਕੇ ਤੁਹਾਨੂੰ ਅੱਜ ਦਿਖਾਵਾਂਗੇ। ਅਸੀਂ ਜਿਹੜਾ ਵੀ ਸਾਡਾ ਬੈਟਰ ਤਿਆਰ ਕੀਤਾ ਹੈ, ਅਸੀਂ ਉਹਨੂੰ ਇਸ ਲਿਫਾਫੇ ਦੇ ਵਿੱਚ ਪਾਵਾਂਗੇ। ਜੇ ਬੈਟਰ ਜ਼ਿਆਦਾ ਬਣ ਗਿਆ ਹੈ ਤਾਂ ਤੁਸੀਂ ਵਾਰੀ-ਵਾਰੀ ਕਰਕੇ ਬੈਟਰ ਇਹਦੇ ਵਿੱਚ ਪਾ ਕੇ ਜਲੇਬੀਆਂ ਨੂੰ ਕੱਢ ਸਕਦੇ ਹੋ। ਬਸ ਅਸੀਂ ਇਸ ਦੇ ਵਿੱਚ ਆਪਣਾ ਬੈਟਰ ਪਾ ਲਿਆ ਹੈ ਤੇ ਵੀਡੀਓ 'ਚ ਜਿਵੇਂ ਤੁਸੀਂ ਦੇਖ ਰਹੇ ਹੋ, ਬਸ ਪੋਲੀਥੀਨ ਨੂੰ ਇੱਦਾਂ ਕੀਪ ਦੀ ਸ਼ੇਪ ਦੇਣੀ ਹੈ ਤੇ ਬਸ ਫਿਰ ਅਸੀਂ ਇਹਨੂੰ ਰਬੜ ਦੇ ਨਾਲ ਬਿਲਕੁਲ ਹੀ ਟਾਈਟ ਕਰ ਲੈਣਾ ਹੈ। ਅਸੀਂ ਇੱਥੇ ਰਬੜ ਦੇ ਨਾਲ 2-3 ਵਾਰੀ ਇਹਨੂੰ ਫੋਲਡ ਕਰ ਲਵਾਂਗੇ ਤਾਂ ਜੋ ਸਾਡੀ ਜਿਹੜੀ ਕੀਪ ਹੈ ਉਹ ਬਿਲਕੁਲ ਹੀ ਟਾਈਟ ਹੋ ਜਾਵੇ। ਇੱਥੇ ਮੈਂ ਦੋ ਕੀਪ ਤਿਆਰ ਕਰ ਲਈਆਂ ਸੀ। ਹੁਣ ਇੱਥੋਂ ਫਰੰਟ ਤੋਂ ਅਸੀਂ ਬਿਲਕੁਲ ਹੀ ਛੋਟਾ ਜਿਹਾ ਇੱਕ ਇੱਥੇ ਕੱਟ ਲਗਾਵਾਂਗੇ। ਜ਼ਿਆਦਾ ਵੱਡਾ ਕੱਟ ਨਹੀਂ ਲਗਾਉਣਾ ਹੈ, ਨਹੀਂ ਤਾਂ ਬੈਟਰ ਫਿਰ ਨਿਕਲਣਾ ਜ਼ਿਆਦਾ ਸ਼ੁਰੂ ਹੋ ਜਾਏਗਾ, ਜਲੇਬੀਆਂ ਨਹੀਂ ਬਣਨਗੀਆਂ। ਇੱਕ ਵਾਰੀ ਤੁਸੀਂ ਸਿੱਧਾ ਫਰਾਈ ਪੈਨ 'ਚ ਕੱਢਣ ਨਾਲੋਂ ਇੱਕ ਵਾਰੀ ਪਹਿਲਾਂ ਤੁਸੀਂ ਰਫਲੀ ਇੱਕ ਪਲੇਟ ਦੇ ਪਿਛਲੀ ਸਾਈਡ ਦੇ ਉੱਤੇ ਜਲੇਬੀ ਦੀ ਸ਼ੇਪ ਬਣਾ ਕੇ ਦੇਖੋ। ਇੱਕ ਦੋ ਵਾਰੀ ਤੁਸੀਂ ਜਲੇਬੀ ਦੀ ਇੱਦਾਂ ਸ਼ੇਪ ਬਣਾ ਕੇ ਦੇਖੋ ਔਰ ਫਿਰ ਉਸ ਤੋਂ ਬਾਅਦ ਤੁਸੀਂ ਜਾ ਕੇ ਫਰਾਈ ਪੈਨ ਦੇ ਵਿੱਚ ਬਣਾਓ। ਹਾਂਜੀ, ਇੱਦਾਂ ਤੁਹਾਡਾ ਹੱਥ ਵੀ ਖੁੱਲ੍ਹ ਜਾਏਗਾ। ਐਂਟੀ ਕਲੋਕ ਹੀ ਤੁਸੀਂ ਜਲੇਬੀਆਂ ਨੂੰ ਬਣਾਉਣਾ ਹੈ, ਪੁੱਠੀ ਸਾਈਡ ਨੂੰ ਤੁਸੀਂ ਘੁਮਾਉਂਦੇ ਹੋਏ ਜਾਣਾ ਹੈ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ। ਜੇ ਕੁਝ ਵੀ ਨਹੀਂ ਸਮਝ ਆ ਰਿਹਾ ਤੇ ਮੈਨੂੰ ਕਮੈਂਟ ਕਰਿਓ, ਮੈਂ ਤੁਹਾਡੇ ਮੈਸੇਜ ਦਾ ਜ਼ਰੂਰ ਰਿਪਲਾਈ ਦੇਵਾਂਗੀ। ਇੱਦਾਂ ਜੇ ਤੁਸੀਂ ਜਲੇਬੀਆਂ ਬਣਾਓਗੇ ਘਰ ਵਿੱਚ ਤਾਂ ਬਹੁਤ ਹੀ ਵਧੀਆ ਕੁਰਕਰੀਆਂ ਕ੍ਰਿਸਪੀ ਜਿਹੀਆਂ ਜਲੇਬੀਆਂ ਬਣ ਕੇ ਤਿਆਰ ਹੋਣਗੀਆਂ। ਵੀਡੀਓ ਕਿੱਦਾਂ ਦੀ ਲੱਗ ਰਹੀ ਹੈ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਨਾ ਭੁੱਲਿਓ। ਆਹ ਦੇਖੋ, ਬਹੁਤ ਹੀ ਕ੍ਰਿਸਪੀ ਜਿਹੀਆਂ ਜਲੇਬੀਆਂ ਨੇ ਸਾਡੇ ਕੋਲ ਬਣ ਕੇ ਤਿਆਰ ਹੋਈਆਂ ਨੇ। ਇੱਕ ਮੈਂ ਤੁਹਾਨੂੰ ਹੋਰ ਦਿਖਾ ਰਹੀ ਹਾਂ ਵੀਡੀਓ ਦੇ ਵਿੱਚ।
ਛੋਟਾ ਵੱਡਾ ਸਾਈਜ਼, ਤੁਸੀਂ ਕੋਈ ਵੀ ਸਾਈਜ਼ ਰੱਖ ਸਕਦੇ ਹੋ। ਬਸ ਤੁਸੀਂ ਬਿਲਕੁਲ ਹੀ ਫਲੈਟ ਜਿਹਾ ਫਰਾਈ ਪੈਨ ਲੈਣਾ ਹੈ, ਆਇਲ ਬਹੁਤ ਘੱਟ ਰੱਖਣਾ ਹੈ, ਕਿਉਂਕਿ ਜੇ ਆਇਲ ਜ਼ਿਆਦਾ ਹੋਇਆ ਔਰ ਫਰਾਈ ਪੈਨ ਡੂੰਘਾ ਹੋਇਆ ਤੇ ਸਾਡੀਆਂ ਜਿਹੜੀਆਂ ਜਲੇਬੀਆਂ ਨੇ ਉਹ ਖੁੱਲ੍ਹ ਜਾਣਗੀਆਂ ਔਰ ਨਹੀਂ ਬਣਨਗੀਆਂ ਸਹੀ ਢੰਗ ਨਾਲ। ਇੱਥੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਜਲੇਬੀਆਂ ਕੱਢ ਕੇ ਦਿਖਾਈਆਂ ਨੇ, ਤੁਸੀਂ ਇੱਦਾਂ ਹੀ ਕੱਢ ਕੇ ਦੇਖਣੀਆਂ ਨੇ। ਬਸ ਫਿਰ ਜਿਹੜੀ ਸਾਡੀ ਚਾਸ਼ਨੀ ਹੈ, ਉਹਦੇ ਵਿੱਚ ਅਸੀਂ ਜਲੇਬੀਆਂ ਨੂੰ ਪਾਉਂਦੇ ਜਾਣਾ ਹੈ। ਜੇ ਤੁਸੀਂ ਥੋੜ੍ਹੀ ਜਿਹੀ ਵੱਡੀ ਜਲੇਬੀ ਕੱਢਣੀ ਹੈ ਤਾਂ ਤੁਸੀਂ ਵੀਡੀਓ 'ਚ ਜਿਵੇਂ ਦੇਖ ਰਹੇ ਹੋ, ਥੋੜ੍ਹਾ ਜਿਹਾ ਹੱਥ ਨੂੰ ਵੱਡਾ ਘੁਮਾਉਣਾ ਹੈ ਤਾਂ ਜੋ ਕਿ ਤੁਹਾਡੀ ਥੋੜ੍ਹੀ ਜਿਹੀ ਵੱਡੀ ਜਲੇਬੀ ਬਣ ਸਕੇ। ਛੋਟੀ ਜਾਂ ਵੱਡੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜਲੇਬੀ ਹੈ ਬਣਾ ਸਕਦੇ ਹੋ ਬਿਲਕੁਲ ਹੀ ਆਸਾਨੀ ਨਾਲ। ਕੁਛ ਔਖਾ ਨਹੀਂ ਹੈ, ਸਿਰਫ ਮੈਦੇ ਦੇ ਵਿੱਚ ਤੁਸੀਂ ਬੇਕਿੰਗ ਪਾਊਡਰ ਪਾਉਣਾ ਹੈ ਤੇ ਦਹੀਂ ਨੂੰ ਪਾਉਣਾ ਹੈ। ਮੇਰੀ ਇੱਦਾਂ ਦੀ ਹੀ ਹੋਰ ਈਜ਼ੀ ਰੈਸਪੀ ਨੂੰ ਦੇਖਣ ਦੇ ਲਈ ਮੇਰੇ ਚੈਨਲ ਨਾਲ ਬਣੇ ਰਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਇਸ ਦੀਵਾਲੀ ਤੁਸੀਂ ਵੀ ਆਪਣੇ ਘਰ ਵਿੱਚ ਹੀ ਬਣਾਓ ਸਾਫ਼ ਸੁਥਰੀ ਜਿਹੀਆਂ ਜਲੇਬੀਆਂ ਔਰ ਮੈਨੂੰ ਜ਼ਰੂਰ ਦੱਸੋ ਕਿ ਤੁਸੀਂ ਜਦੋਂ ਇਹ ਜਲੇਬੀਆਂ ਬਣਾਈਆਂ ਤਾਂ ਤੁਹਾਡੀਆਂ ਕਿੱਦਾਂ ਦੀਆਂ ਬਣੀਆਂ। ਜੇ ਨਹੀਂ ਸਹੀ ਬਣੀਆਂ, ਮੈਨੂੰ ਉਹ ਵੀ ਦੱਸਿਓ, ਮੈਂ ਤੁਹਾਨੂੰ ਦੱਸਾਂਗੀ ਕਿ ਕਿੱਥੇ ਤੁਹਾਨੂੰ ਜਲੇਬੀ ਬਣਾਉਣ ਦੇ ਵਿੱਚ ਦਿੱਕਤ ਆਈ ਹੈ। ਤਾਂ ਫਿਰ ਮਿਲਾਂਗੇ ਇੱਕ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਡੇ ਸਭ ਦਾ ਧੰਨਵਾਦ।